Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿੱਥੇ ਪਿਛਲੇ ਸਮੇਂ ਤੋਂ ਕਾਫੀ ਜ਼ਿਆਦਾ ਪਾਬੰਦੀਆਂ ਲਗਾਈਆਂ ਗਈਆਂ ਹਨ, ਖਾਸ ਕਰਕੇ ਸਟੂਡੈਂਟ ਵੀਜ਼ਾ ਅਤੇ ਵਰਕ ਵੀਜ਼ਾ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਸਖਤਾਈ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਉੱਤੇ ਜਾਣ ਵਾਲੇ ਪੰਜਾਬੀਆਂ ਦੇ ਲਈ ਇੱਕ ਹੀ ਰਾਹ ਬਚਦਾ ਸੀ ਤੇ ਵੱਡੀ ਤਾਦਾਦ ਦੇ ਵਿੱਚ ਹਰ ਸਾਲ ਪੰਜਾਬੀ ਕੈਨੇਡਾ ਦੇ ਵਿੱਚ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਉੱਤੇ ਜਾਂਦੇ ਹਨ, ਕਿਉਂਕਿ ਕੈਨੇਡਾ ਦੇ ਵਿੱਚ ਸਭ ਤੋਂ ਆਸਾਨ ਤਰੀਕਾ ਜਿਹੜਾ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਉੱਤੇ ਹੀ ਜਾਣ ਦਾ ਹੈ ਤੇ ਘੱਟ ਪੈਸਿਆਂ ਦੇ ਵਿੱਚ ਪੰਜਾਬੀ ਕੈਨੇਡਾ ਦੇ ਵਿੱਚ ਇਸ ਤਰ੍ਹਾਂ ਪਹੁੰਚ ਜਾਂਦੇ ਸੀ ਤੇ ਕੈਨੇਡਾ ਦੇ ਵਿੱਚ ਜਾ ਕੇ ਉਹ ਵਰਕ ਪਰਮਿਟ ਤੱਕ ਅਪਲਾਈ ਕਰ ਲੈਂਦੇ ਸਨ। ਸੋ ਇਸੇ ਦੌਰਾਨ ਕਾਫੀ ਵੱਡੀ ਤਾਦਾਦ ਦੇ ਵਿੱਚ ਐਪਲੀਕੇਸ਼ਨਾਂ ਲੱਗੀਆਂ ਹਨ, ਜਿਸ ਦੇ ਕਾਰਨ 1 ਮਿਲੀਅਨ ਤੋਂ ਵੀ ਵੱਧ, 10 ਲੱਖ ਫਾਈਲਾਂ ਤੋਂ ਵੱਧ ਜਿਹੜਾ ਹੁਣ ਪ੍ਰੋਸੈਸਿੰਗ ਦੇ ਵਿੱਚ ਫਾਈਲਾਂ ਪਈਆਂ ਹਨ। ਸੋ ਉਹ ਜਿਹੜੀਆਂ ਫਾਈਲਾਂ ਉੱਥੇ ਹੁਣ ਸਟਕ ਹੋ ਚੁੱਕੀਆਂ ਹਨ, ਜਿਸ ਦੇ ਕਾਰਨ ਰਿਜ਼ਲਟ ਕਾਫੀ ਜ਼ਿਆਦਾ ਲੇਟ ਆ ਰਹੇ ਹਨ। ਸੋ ਇਸ ਦੇ ਪਿੱਛੇ ਵੱਡਾ ਕਾਰਨ ਇਹ ਮੰਨਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਏਜੰਟਾਂ ਦੇ ਵੱਲੋਂ ਫੇਕ ਡਾਕੂਮੈਂਟ ਲਗਾ ਕੇ ਫਾਈਲਾਂ ਲਗਾਈਆਂ ਜਾ ਰਹੀਆਂ ਸਨ, ਜਿਸ ਦੇ ਕਾਰਨ ਕੈਨੇਡਾ ਐਮਬੈਸੀ ਦੇ ਵੱਲੋਂ ਵੀਜ਼ੇ ਜਾਰੀ ਵੀ ਕਰ ਦਿੱਤੇ ਜਾਂਦੇ ਸਨ। ਸੋ ਇਸ ਗੱਲ ਦੀ ਭਿਣਕ ਜਿਹੜੀ ਹੁਣ ਕੈਨੇਡਾ ਇਮੀਗ੍ਰੇਸ਼ਨ ਨੂੰ ਲੱਗ ਚੁੱਕੀ ਹੈ, ਜਿਸ ਤੋਂ ਬਾਅਦ ਕਿ ਹੁਣ ਫਾਈਲਾਂ ਨੂੰ ਡੂੰਘਾਈ ਦੇ ਨਾਲ ਚੈੱਕ ਕੀਤਾ ਜਾ ਰਿਹਾ ਹੈ ਤੇ ਜੈਨੂਅਨ ਪ੍ਰੋਫਾਈਲ ਨੂੰ ਹੀ ਵੀਜ਼ਾ ਦਿੱਤਾ ਜਾ ਰਿਹਾ ਹੈ। ਸੋ ਇਸੇ ਦੌਰਾਨ ਹੁਣ ਜਿਹੜਾ ਫਾਈਲਾਂ ਦਾ ਬੈਕਲੌਗ ਆ, ਉਹ ਕਾਫੀ ਜ਼ਿਆਦਾ ਵੱਡਾ ਵੱਧ ਚੁੱਕਾ ਹੈ, ਜਿਸ ਤੋਂ ਬਾਅਦ ਹੁਣ ਪ੍ਰੋਸੈਸਿੰਗ ਟਾਈਮ ਜਿਹੜਾ 105 ਦਿਨ ਦੇ ਉੱਤੇ ਪਹੁੰਚ ਚੁੱਕਾ ਹੈ। ਸੋ ਲਗਭਗ 3.5 ਮਹੀਨੇ ਤੋਂ ਲੈ ਕੇ 4 ਮਹੀਨੇ ਤੱਕ ਹੁਣ ਤੁਹਾਨੂੰ ਵੇਟ ਕਰਨਾ ਪੈ ਸਕਦਾ ਹੈ, ਜੇਕਰ ਤੁਸੀਂ ਆਪਣੀ ਜਿਹੜੀ ਫਾਈਲ ਆ ਹੁਣ ਸਬਮਿਟ ਕਰਾਉਂਦੇ ਹੋ ਐਮਬੈਸੀ ਦੇ ਵਿੱਚ, ਤੇ ਹੋ ਸਕਦਾ ਹੈ ਕਿ ਤੁਹਾਨੂੰ ਹੁਣ ਦੀ ਫਾਈਲ ਜਮ੍ਹਾਂ ਕਰਵਾਈਓ, ਅਗਲੇ ਸਾਲ 2025 ਦੀ ਜਨਵਰੀ, ਫਰਵਰੀ ਜਾਂ ਫਿਰ ਮਾਰਚ ਦੇ ਵਿੱਚ ਜਾ ਕੇ ਉਹ ਵੀਜ਼ਾ ਆਵੇ, ਕਿਉਂਕਿ ਜਿਹੜੇ ਬਾਇਓਮੈਟ੍ਰਿਕ ਆ ਉਹਨਾਂ ਨੂੰ ਵੀ 15 ਤੋਂ 20 ਦਿਨ ਹੁਣ ਲੱਗ ਰਹੇ ਹਨ। ਸੋ ਹੁਣ ਕੈਨੇਡਾ ਜਾਣ ਵਾਲੇ ਪੰਜਾਬੀ ਭਾਰਤੀਆਂ ਨੂੰ ਕੈਨੇਡਾ ਜਾਣ ਦੇ ਲਈ ਅਗਲੇ ਸਾਲ ਦਾ ਇੰਤਜ਼ਾਰ ਕਰਨਾ ਪੈ ਸਕਦਾ ਹੈ। ਸੋ 2025 ਦੇ ਵਿੱਚ ਹੀ ਹੁਣ ਉਹ ਕੈਨੇਡਾ ਦੇ ਵਿੱਚ ਜਾ ਸਕਣਗੇ।